ਤੇ ਆਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਣੀ ਜਾਣਾ ਹੈ ਆਪਾਂ ਜਾਗੋ ਤੇ, ਬਾਕੀ ਤਿਆਰ ਹੋ ਗਏ ਆਪਾਂ। ਬਾਕੀ ਉੱਥੇ ਜਾ ਕੇ ਮਾਹੌਲ ਚਾਲ ਚੈੱਕ ਕਰਾਂਗੇ ਤੇ ਬਾਕੀ ਦੱਸਿਓ ਕਿਵੇਂ ਲੱਗਦੇ ਆ। ਤੇ ਬਸ ਚੱਲਦੇ ਹੁਣ ਥੋੜੇ ਟਾਈਮ 'ਚ, ਘਰ ਤੇ ਤਿਆਰ ਹੋਣ ਲੱਗੇ ਹੋਏ ਆ। ਫਿਰ ਹੱਕ ਦਿੰਦੇ ਆ ਗੱਡੀ ਸਿੱਧਾ ਜਾਗੋ।
ਇਹਨਾਂ ਦਾ ਤਾਂ ਉਹਦੇ ਹੋਰ ਪੈ ਗਏ ਹੋਣਗੇ ਵੀ ਧਿਆਨ ਵੀ ਜਾਊਗਾ।
ਤੇ ਲੋ ਜੀ, ਸਿੱਧਾ ਪਹੁੰਚ ਗਏ ਆਪਾਂ ਘਰੇ ਇਹਨਾਂ ਦੇ। ਤੇ ਬਾਕੀ ਪਕੌੜੇ ਖਾਏ ਤੇ ਆਪਾਂ ਢਿੱਡ ਫੁੱਲ ਕਰਕੇ ਬੈਠ ਗਏ ਇੱਥੇ। ਇੱਥੇ ਵੀ ਦੇਖਿਓ ਥੋੜੇ ਟਾਈਮ 'ਚ ਰੌਣਕਾਂ ਲੱਗ ਜਾਣੀਆਂ ਚੈੱਕ। ਤੇ ਲੋ ਵੀ ਮੁੰਡਿਓ, ਆਪਾਂ ਪਕੌੜੇ ਪਕੌੜੇ ਖਾਏ ਤੇ ਤੇ ਬਸ ਗੱਡੀ 'ਚ ਬੈਠੇ ਆ, ਰਿਸ਼ਤੇਦਾਰ ਆਈ ਜਾ ਰਹੇ ਆ। ਤੇ ਬਾਕੀ ਦੇਖਦੇ ਆ ਆਪਾਂ, ਇੱਥੇ ਸਟਾਲ ਲੱਗੀਆਂ ਹੋਈਆਂ, ਬਸ ਉਹ ਸ਼ੁਰੂ ਹੋ ਜਾਣ, ਆਪਾਂ ਵੀ ਚੱਲਦੇ ਆ, ਦੇਖਦੇ ਆ ਹੋਰ ਨਾਲੇ ਹੋਰ ਕੁਝ ਖਾਣੇ ਪੀਣੇ ਨੇ, ਤੁਹਾਨੂੰ ਦਿਖਾਵਾਂਗੇ ਬਾਹਰ ਦਾ ਵਿਊ। ਤੇ ਬਾਕੀ ਬਣੇ ਰਹੋ ਸਾਡੇ ਬਲੌਗ ਦੇ ਨਾਲ। ਤੇ ਲੋ ਵੀ ਮੁੰਡਿਓ, ਗੱਡੀ 'ਚੋਂ ਆਪਾਂ ਬਾਹਰ ਆ ਗਏ ਤੇ ਚੈੱਕ ਕਰੋ, ਤੁਹਾਨੂੰ ਕਿਹਾ ਤਾਂ ਰੌਣਕਾਂ ਲੱਗ ਜਾਣੀਆਂ। ਪੂਰਾ ਪੈਗ ਵਾਲਿਆਂ ਦਾ ਚੱਲ ਰਿਹਾ ਕੰਮ ਤਾਂ ਪੂਰਾ। ਤੇ ਬਾਕੀ ਚਲੋ ਆਪਾਂ ਵੀ ਬੈਠੇ ਆ। ਤੇ ਬਾਕੀ ਇਹ ਤੋਂ ਬਾਅਦ ਆਪਾਂ ਦਹੀਂ ਭੱਲਾ ਆ ਗਿਆ ਤਾਂ ਆਪਣੇ ਕੋਲ, ਬਾਕੀ ਉਹ ਵੀ ਖਾਣ ਲੱਗ ਗਏ। ਤੇ ਬਾਕੀ ਦੇਖਦੇ ਹਾਂ ਉੱਪਰ ਕੋਠੇ 'ਤੇ ਚੱਲਦੇ ਹਾਂ, ਉੱਪਰ ਜਾ ਕੇ ਤੁਹਾਨੂੰ ਵਿਊ ਚੈੱਕ ਕਰਾਉਂਦੇ ਹਾਂ। ਤੇ ਲੋ ਵੀ ਮੁੰਡੇ, ਕੋਠੇ 'ਤੇ ਪਹੁੰਚ ਗਏ। ਤੇ ਬਾਕੀ ਨੀਚੇ ਦੇਖੋ ਚੱਲ ਰਿਹਾ ਦਾਰੂ ਵਾਲਿਆਂ ਦਾ ਪੂਰਾ ਕੰਮ ਤਾਂ ਪੂਰਾ। ਤੇ ਬਾਕੀ ਇੱਧਰ ਇਹਨਾਂ ਦਾ ਸ਼ੈੱਡ ਆ ਗਿਆ, ਉਹ ਪਰਲੇ ਪਾਸੇ ਇਹਨਾਂ ਦਾ ਮੈਸਾਂ ਆ ਗਿਆ, ਕਿਉਂਕਿ ਘਰ ਦੇ ਵਿੱਚੋਂ ਉਹਨਾਂ ਨੂੰ ਮੈਸਾਂ ਨਾਲ। ਤੇ ਬਾਕੀ ਉੱਧਰ ਪਾਸੇ ਤੁਹਾਨੂੰ ਆਹ ਦਿਖਾਉਂਦੇ, ਇੱਧਰ ਰੋਟੀਆਂ ਰੋਟੀਆਂ ਪੱਕ ਰਹੀਆਂ ਦੀਆਂ, ਚੈੱਕ ਕਰੋ। ਤੇ ਬਸ ਇਹ ਤੋਂ ਬਾਅਦ ਆਪਣਾ ਜਾਗੋ ਦੀ ਹੋ ਜੂਗੀ ਸ਼ੁਰੂ, ਦੇਖੋ ਚੈੱਕ ਕਰੋ। ਤੇ ਬਾਕੀ ਚੈੱਕ ਕਰੋ, ਜਾਗੋ ਹੋ ਗਈ ਸ਼ੁਰੂ। ਤੇ ਬਸ ਆਪਾਂ ਵੀ ਵੀਡੀਓ ਬੰਦ ਕਰਕੇ ਆਪਾਂ ਵੀ ਮਾੜਾ ਜਿਹਾ ਜਾਊਂਗੇ ਜਾਗੋ 'ਚ। ਤੇ ਬਾਕੀ ਤੁਹਾਨੂੰ ਅੱਗੇ ਵੀ ਚੈੱਕ ਕਰਾਉਂਦੇ ਹਾਂ। ਤੇ ਆਹ ਚੈੱਕੋ, ਮਾੜੀ ਜਾਗੋ ਗਿਰ ਗਈ ਸੀਗੀ ਤੇ ਤਾਂ ਕਰਕੇ ਹੁਣ ਦੁਬਾਰਾ ਤੋਂ ਸੈਟਿੰਗ ਕਰ ਰਹੇ ਹਾਂ ਜਾਗੋ ਦੀ, ਤੇ ਜ਼ਿਆਦਾ ਚਾਅ ਚੜ੍ਹ ਗਿਆ ਤਾਂ ਨਾ ਤਾਂ ਕਰਕੇ। ਤੇ ਬਾਕੀ ਦੇਖੋ ਰੌਣਕਾਂ ਪੂਰੀਆਂ ਲੱਗ ਰਹੀਆਂ ਵਿਆਹ 'ਚ। ਤੇ ਬਸ ਚੈੱਕ ਕਰੋ ਤੁਸੀਂ ਹੁਣ ਅੱਗੇ ਅੱਗੇ। ਤੇ ਬਾਕੀ ਜਾਗੋ ਦਾ ਨਿਬੜ ਗਿਆ ਤੇ ਆਪਾਂ ਬਸ ਰੋਟੀ ਪਾਣੀ ਖਾ ਕੇ ਬੈਠੇ ਹਾਂ। ਆਈਸਕ੍ਰੀਮ ਖਾ ਲਈ ਸੀਗੀ ਉੱਧਰ ਘਰ ਆ ਇਹਨਾਂ ਦਾ। ਤੇ ਬਾਕੀ ਸਾਹਮਣੇ ਦੇਖਿਆ ਤੁਹਾਨੂੰ। ਤੇ ਬਾਕੀ ਬਸ ਹੁਣ ਆਪਾਂ ਘਰ ਨੂੰ ਚੱਲਦੇ ਹਾਂ, ਅੱਗੇ ਦੇਖੋ।
ਘਰ ਵਾਲੀ ਤਾਂ ਕੱਦੀ ਕਰਦੇ, ਮੇਰਾ ਤਾਂ ਸਿਰ ਦੁਖਦਾ, ਨੀਂਦ ਆਉਂਦੀ ਆ। ਕਹਿੰਦੇ ਅਸੀਂ ਤਾਂ ਅੱਠ ਵਜੇ ਨੂੰ ਪੈ ਜਾਂਦੇ ਆ।
ਤੇ ਆਓ ਜੀ, ਕੀ ਹਾਲ ਚਾਲ ਆ? ਤੇ ਬਾਕੀ ਅੱਜ ਆਪਾਂ ਜਾਣਾ ਵਿਆਹ 'ਚ। ਤੇ ਬਾਕੀ ਆਪਾਂ ਮੱਥਾ ਟੇਕਣ ਲੱਗੇ ਹੋਏ ਬਾਬਾ ਸ਼ਹੀਦਾਂ ਦਾ। ਤੇ ਬਾਕੀ ਉੱਧਰ ਤੇ ਬਾਕੀ ਚਲੋ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਤੇ ਲੋ ਬਈ ਮੁੰਡਿਓ, ਦੇਖੋ ਪੱਗਾਂ ਪੁੱਗਾਂ ਬੰਨ੍ਹਣੀਆਂ ਸ਼ੁਰੂ ਕਰਤੀਆਂ। ਤੇ ਫਿਰ ਆਪਾਂ ਸੋਚਿਆ ਜਾਗੋ ਤੇ ਵਿਆਹ ਦਾ ਪ੍ਰੋਗਰਾਮ ਇਕੱਠਾ ਆਪਾਂ ਪਾ ਦਿੰਦੇ ਹਾਂ ਤੁਹਾਨੂੰ ਅੱਗੇ। ਤੇ ਬਾਕੀ ਕੱਲ੍ਹ ਆਪਾਂ ਦੂਸਰਾ ਪਾਤਾ ਸੀਗਾ, ਆਪਾਂ ਮੱਥਾ ਟੇਕਣ ਗਏ ਸੀਗੇ। ਤੇ ਬਾਕੀ ਅੱਗੇ ਦੇਖੀ ਚੱਲਿਓ ਤੇ ਮੁੰਡਿਓ ਅੱਗੇ ਚੈੱਕ ਕਰੋ। ਤੇ ਆਓ ਜੀ ਦੁਬਾਰ ਤੋਂ, ਤੇ ਬਸ ਤਿਆਰੀ ਹੋ ਚੁੱਕੀ ਆ ਆਪਣੀ, ਉੱਧਰ ਲੱਗੇ ਹੋਏ ਆ ਫੋਟੋਆਂ ਫੋਟੋਆਂ ਖਿੱਚਣ। ਤੇ ਬਸ ਹੁਣ ਸਿੱਧਾ ਚੱਲਦੇ ਆ, ਗੱਡੀ 'ਚ ਬਹਿੰਦੇ ਹਾਂ, ਮੈਂ ਤੁਹਾਨੂੰ ਦਿਖਾਉਂਦੇ ਹਾਂ।
ਆਪਾਂ ਤੈਨੂੰ ਕਹੀ ਵੀ ਗੇਟ ਲਾ
ਤੇ ਲੋ ਵੀ ਮੁੰਡੇ, ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਗਏ ਵਿਆਹ ਦੇ ਮੁੰਡੇ ਦੇ ਘਰਾਂ। ਤੇ ਬਾਕੀ ਬਸ ਅੰਦਰ ਜਾ ਕੇ ਆਪਾਂ ਵੀ ਚਾਹ ਚੂਹ ਪੀਂਦੇ ਹਾਂ ਤੇ ਬਸ ਬੈਠ ਗਏ ਗੁਲਾਬ ਜਾਮਣਾ ਧਰਤੀਆਂ ਮੂਹਰੇ। ਤੇ ਬਸ ਹੁਣ ਚਾਹ ਵੀ ਆਜੂ ਨਾਲ ਦੀ ਹੱਥ। ਤੇ ਬਾਕੀ ਬਸ ਫਿਰ ਉਹ ਤੋਂ ਬਾਅਦ ਆਪਣਾ ਇਹਨਾਂ ਦਾ ਕੰਮ ਸ਼ੁਰੂ ਹੋ ਜਾਊਗਾ। ਤੇ ਬਾਕੀ ਅੱਗੇ ਚੈੱਕ ਕਰੋ ਤੇ ਆਹ ਚੈੱਕ ਕਰੋ ਅੱਗੇ ਮੁੰਡਿਓ, ਦੇਖੋ ਤੁਸੀਂ ਇੰਜੋਏ ਕਰੋ ਨਾਲ ਦੀ ਨਾਲ।
ਉੱਚੇ ਜਿਹੇ ਕੋਲ।
ਨਾ ਗੇਟ ਆ ਜਿਹਦੇ ਗੱਡੀ ਖੜੀ ਹੈ।
ਹਾਂ।
ਚੁਬਾਰੇ ਤੇ ਕਿੱਥੇ ਦਿਖਦੇ ਨੇ?
ਚੁਬਾਰੇ ਢਾਹ ਤੇ ਹੋਣਗੇ, ਉਹ ਪਰ ਪਰਲਾ ਹੈ ਜਿਹੜਾ ਉੱਚਾ।
ਤੇ ਲੋ ਜੀ ਚੈੱਕ ਕਰੋ ਇੱਥੇ ਪਿੰਡ 'ਚ ਇੱਧਰ ਖੁੱਲੇ ਆ ਬਣਾ ਰੱਖਿਆ, ਬਾਕੀ ਆ ਟੋਬਾ, ਇੱਥੇ ਮੈਸਾਂ ਛੱਡ ਦਿੰਨੇ ਆ। ਪਿੰਡ ਦੇ ਸਾਰੇ ਲੋਕ ਉਹ ਫਿਰ ਰਹੇ ਆ ਮੈਸਾਂ ਨਜ਼ਾਰੇ ਨਾਲ ਕੱਚੇ 'ਚ, ਚੈੱਕ ਕਰੋ। ਤੇ ਬਾਕੀ ਇੱਥੇ ਸੂਆ, ਇੱਥੇ ਵੜਨਾ ਹੁੰਦਾ ਇੱਥੇ ਵੜ ਜੰਦੀਆਂ ਤੇ ਉਹ ਨਜ਼ਾਰੇ ਲੈ ਰਹੀਆਂ, ਖੁੱਲੀਆਂ ਫਿਰ ਰਹੀਆਂ ਇੱਕ ਤਰ੍ਹਾਂ ਮਤਲਬ। ਬਾਕੀ ਸ਼ਾਮ ਨੂੰ ਆਪਣੇ ਆਪਣੇ ਘਰ ਨੂੰ ਲੈ ਜਾਂਦੇ ਆ ਕੇ ਬਾਕੀ ਕਹਿੰਦੇ ਸ਼ਾਮ ਨੂੰ ਭਾਈ ਆਪੇ ਵਗ ਜਾਂਦੇ ਆ ਘਰ ਨੂੰ, ਸ਼ਾਇਦ ਘਰ ਤੋਂ ਵੀ ਆਪੇ ਆ ਜਾਂਦੇ ਆ ਇੱਥੇ।
ਆਪੇ ਵਗ ਜਾਂਦੀਆਂ ਨੇ।
ਬਾਕੀ ਤੁਸੀਂ ਘਰੇ ਖੋਲ ਕੇ ਆਪੇ ਇੱਥੇ ਲੰਘਿਆ ਨਹੀਂ ਆ ਤੇ ਬਾਕੀ ਇੱਥੋਂ ਆਪੇ ਘਰਾਂ ਵਗ ਜਾਂਦੇ ਆ ਸ਼ਾਮ ਨੂੰ।
ਘਰੇ ਖੋਲ ਦਿੰਦੇ ਨੇ।
ਕਿਉਂ ਪਿੰਡ ਬਹੁਤ ਬੜਾ ਹੈ, ਇੱਕ ਇੱਧਰਲੇ ਪਾਸੇ ਆ ਆਹ ਛੱਪੜ ਤੇ ਇੱਕ ਉੱਧਰਲੇ ਪਾਸੇ ਆ ਪਿੰਡ ਦੇ। ਉੱਧਰ ਵੀ ਤਾਂ ਹੈਗਾ ਜੇ ਆਪਾਂ ਐਂਟਰ ਕਰਦੇ ਆ, ਇੱਕ ਉੱਧਰਲੇ ਪਾਸੇ, ਇੱਕ ਇੱਥੇ ਆ।
ਠੀਕ ਹੈ, ਚੱਲ ਫਿਰ ਤੋਰ।
ਕਿਹੜਾ ਸਿੰਘ ਨੌਕਰ ਉਹ ਵੀ ਆਇਆ।
ਹੂੰ। ਇਹ ਵੀ ਖੜੀ ਆ। ਉਹ।
ਤੇ ਬਾਕੀ ਮੁੰਡੇ ਆਪਾਂ ਉਹ ਲੋਕੇਸ਼ਨ ਲਾ ਲਈ, ਆਪਾਂ ਨੂੰ ਪਤਾ ਨਹੀਂ ਪੈਲਸ ਕਿੱਥੇ ਆ ਕਿੱਥੇ ਨਹੀਂ। ਤੇ ਬਾਕੀ ਬਸ ਸਿੱਧਾ ਜਾ ਰਹੇ ਹਾਂ ਤੇ ਬਾਕੀ ਸਿੱਧਾ ਵਿਆਹ ਤੇ ਦੇਖੋ ਤੁਸੀਂ। ਤੇ ਪਹੁੰਚ ਗਏ ਮੁੰਡੇ, ਪਕੌੜੇ ਪਕੌੜੇ ਖਾ ਲਏ, ਬਸ ਕੌਫੀ ਪੀਣ ਲੱਗੇ ਹੋਏ ਸੀਗੇ। ਮੈਂ ਕਿਹਾ ਤੁਹਾਨੂੰ ਵੀ ਚੈੱਕ ਕਰਾ ਦਈਏ ਅੰਦਰੋਂ। ਤੇ ਬਾਕੀ ਸਾਰੇ ਖੜੇ ਹੋਏ ਆਏ ਹੋਏ ਆ। ਤੇ ਬਾਕੀ ਆਪਾਂ ਬਾਹਰ ਚੱਲਦੇ ਹਾਂ, ਬੈਠਦੇ ਹਾਂ, ਨਾਲੇ ਫਰੂਟ ਫਰਾਟ ਖਾਂਦੇ ਹਾਂ। ਤੇ ਬਾਕੀ ਬਸ ਫਰੂਟ ਫਰਾਟ ਖਾ ਕੇ ਤੇ ਉਹ ਤੋਂ ਬਾਅਦ ਆਪਾਂ ਸੋਚਿਆ ਕਿ ਡੋਸਾ ਖਾਈਏ, ਖਾ ਕੇ ਚੈੱਕ ਕਰੀਏ ਕਿਵੇਂ ਆ। ਤੇ ਬਾਕੀ ਉੱਧਰ ਡੀ ਜੇ ਲੱਗੇ ਹੋਏ, ਜਿੱਥੇ ਆਪ ਨੂੰ ਪਹਿਲਾਂ ਆਪਾਂ ਗਏ ਤੇ ਹਰਿਆਣੇ ਵਿਆਹ 'ਚ, ਉੱਥੇ ਵੀ ਆਹੀ ਡੀ ਜੇ ਸੀਗੇ, ਇੱਥੇ ਵੀ ਆਹੀ ਡੀ ਜੇ ਆ। ਤੇ ਬਾਕੀ ਉਹ ਤੋਂ ਬਾਅਦ ਆਪਾਂ ਅੰਦਰ ਬਾਕੀ ਆਈਸਕ੍ਰੀਮ ਖਾਣ, ਤੇ ਮੁੰਡਿਓ ਮੈਨੂੰ ਤਾਂ ਖਿਲਾਈ ਨਹੀਂ, ਮੁੰਡੇ ਨੇ ਇਕੱਲੇ ਇਕੱਲੇ ਨੇ ਖਾ ਲਈ ਆਈਸਕ੍ਰੀਮ। ਤੇ ਬਸ ਚੱਲ ਰਿਹਾ ਪੂਰਾ ਕੰਮ ਜੋਰਾਂ ਸ਼ੋਰਾਂ ਨਾਲ। ਤੇ ਬਾਕੀ ਆ ਲੱਗਿਆ ਹੋਇਆ, ਆਪਾਂ ਨੂੰ ਵੀ ਨਹੀਂ ਪੁੱਛਦਾ, ਦੇਖ ਲਓ ਮੁੰਡਿਓ। ਤੇ ਬਾਕੀ ਆਪਾਂ ਉੱਤੇ ਆ ਗਏ ਤੇ ਮੁੰਡਿਓ ਸਟੇਜ ਤੇ ਪੈਸੇ ਪਾਉਣ ਵਾਸਤੇ, ਮੈਂ ਤੁਹਾਨੂੰ ਵੀ ਚੈੱਕ ਕਰਾ ਦਿਆਂ ਨਾਲ ਦੀ ਹੱਥ। ਤੇ ਬਸ ਬਾਕੀ ਹੁਣ ਆਪਾਂ ਰੋਟੀ ਰੂਟੀ ਖਾ ਕੇ ਫਿਰ ਘਰ ਨੂੰ ਚੱਲਦੇ ਹਾਂ। ਤੇ ਬਸ ਉਹ ਤੋਂ ਬਾਅਦ ਗੱਡੀ 'ਚ ਜਾਂਦੇ ਹਾਂ।
ਤੇ ਲੋ ਵੀ ਮੁੰਡੇ ਬੈਠੇ ਆ ਬਸ ਗੱਡੀਆਂ 'ਚ, ਤੇ ਬਸ ਉੱਧਰੋਂ ਘਰ ਦੇ ਵੀ ਆ ਰਹੇ ਰੋਟੀ ਖਾ ਕੇ। ਤੇ ਬਸ ਉਹ ਤੋਂ ਬਾਅਦ ਆਪਾਂ ਚੱਲਦੇ ਆਂ ਇੱਧਰੋਂ ਸਿੱਧਾ ਪਿੰਡ ਨੂੰ, ਨਹੀਂ ਤਾਂ ਆਪਾਂ ਨੂੰ ਪਿੰਡ ਜਾਣਾ ਪਊ ਇਹਨਾਂ ਦੇ ਪਹਿਲਾਂ। ਪਹਿਲਾਂ ਇਹਨਾਂ ਦੇ ਪਿੰਡ ਜਾਵਾਂਗੇ, ਫਿਰ ਸ਼ਾਇਦ ਆਪਾਂ ਆਪਣੇ ਪਿੰਡ ਨੂੰ ਜਾਵਾਂਗੇ।
ਤੇ ਫਿਰ ਮੁੰਡੇ ਆਪਣੀ ਸਲਾਹ ਬਣੀ ਜਾ ਕੇ ਲਿਆਉਂਦੇ ਆ, ਆ ਨਹੀਂ ਰਹੇ ਤੇ ਬਾਕੀ ਆ ਸਟਾਲਾਂ ਲੱਗ ਰਹੀਆਂ ਹੋਰ, ਤੇ ਬਾਕੀ ਡੀਜੇ ਵੀ ਦੂਜੇ ਬਦਲੇ ਜਾ ਰਹੇ ਆ। ਤੇ ਬਾਕੀ ਉੱਧਰ ਚੈੱਕ ਕਰੋ, ਨਵਾਂ ਪ੍ਰੋਗਰਾਮ ਸ਼ੁਰੂ ਹੋਊਗਾ ਹੁਣ ਰਾਤ ਨੂੰ ਤੇ ਹੋਰ ਵਿਆਹ ਹੋਊਗਾ, ਤਾਂ ਕਰਕੇ ਹੁਣ ਦੁਬਾਰਾ ਤੋਂ ਬਦਲ ਰਹੇ ਆ ਸਾਰਾ ਸਮਾਨ।
ਘਰ ਆਉਣ ਚੱਲਦਾ।
ਤੇ ਬਾਕੀ ਆਪਾਂ ਵੀ ਹੱਕ ਤੀ ਘਰ ਨੂੰ, ਤੇ ਬਾਕੀ ਫਿਰ ਤੋਂ ਲੋਕੇਸ਼ਨ ਲਾ ਲਈ, ਕਿਉਂਕਿ ਆਪਾਂ ਨੂੰ ਇੱਧਰ ਦਾ ਰਾਹਾਂ ਦਾ ਪਤਾ ਨਹੀਂ ਹੈਗਾ।
ਹਾਂ, ਉਹਨੂੰ ਕਹਿ ਦੇ ਹੱਥ ਪਾ।
ਤੇ ਬਸ ਫਿਰ ਆਪਾਂ ਹੁਣ ਘਰਾਂ ਜਾਣਾ ਇਹਨਾਂ ਦੇ ਮੁੰਡਿਆਂ ਦੇ, ਤੇ ਬਾਕੀ ਆਪਾਂ ਘਰਾਂ ਪਹੁੰਚ ਗਏ। ਤੇ ਬਸ ਜਦੋਂ ਆ ਜਾਊਂਗੇ ਫਿਰ ਆਪਾਂ ਉਦੋਂ ਘਰ ਨੂੰ ਲੰਘ ਜਾਂਗੇ। ਤੇ ਬਸ ਉਹ ਤੋਂ ਬਾਅਦ ਚੱਲਦੇ ਹਾਂ ਆਪਾਂ ਘਰ ਨੂੰ ਜਦ ਆ ਗਏ। ਤੇ ਬਾਕੀ ਚੱਕੋ ਤੇ ਆ ਗਏ ਤੇ ਤੇ ਆਪਾਂ ਚੱਲ ਪਏ ਘਰ ਨੂੰ।
ਉਹ ਸੌ ਦੇ ਨੋਟ ਨੂੰ ਹੀ ਅੱਗ ਲਾ ਕੇ ਸਿੱਟ ਕੇ ਦੇਖਣ ਨਾਲੇ ਪਤਾ ਲੱਗ।
ਤੇ ਬਾਕੀ ਅੱਗੇ ਅੱਗੇ ਦੇਖੋ ਤੁਸੀਂ ਕੀ ਬਣਦਾ ਕੀ ਨਹੀਂ।
ਅਸੀਂ ਪਤਾ ਨਹੀਂ ਵਿਆਹ ਕਿਹੋ ਜਿਹਾ ਕਰਕੇ ਜਵਾਕਾਂ ਦੇ ਕੰਜੂ ਵੱਜੇ ਹੋਣਾ ਸੀ।
ਤੇ ਆਪਣੀ ਸਲਾਹ ਬਣੀ, ਉਦੋਂ ਤੇਲ ਨਹੀਂ ਪਾਇਆ ਤਾ, ਤੇ ਅੱਜ ਇਕੱਠਾ ਆਪਾਂ ਤੇਲ ਪਵਾ ਤਾ ਮੁੰਡੇ, ਚੈੱਕ ਕਰੋ, ਇਕੱਠੇ ਇਕੱਠੀ ਟੈਂਕੀ ਭਰਾਤੀ।
ਅਸੀਂ ਤਾਂ।
ਤੇ ਬਸ ਉਹ ਤੋਂ ਬਾਅਦ ਹੁਣ ਆਪਾਂ ਘਰਾਂ ਚੱਲਦੇ ਹਾਂ। ਤੇ ਅੱਗੇ ਚੈੱਕ ਕਰੋ, ਤੁਹਾਨੂੰ ਬਾਏ ਬਾਏ ਕਰਦੇ ਮੁੰਡਿਓ।
ਤੇ ਲੋ ਜੀ, ਆਪਾਂ ਰਾਤ ਵਿਆਹ ਤੋਂ ਆ ਗਏ ਤੇ ਤੇ ਬਾਕੀ ਰਾਤ ਆਪਾਂ ਤੋਂ ਬਾਏ ਬਾਏ ਨਹੀਂ ਕਿਹਾ ਗਿਆ ਤਾਂ, ਕਿਉਂਕਿ ਆ ਕੇ ਸੋ ਗਏ ਤੇ। ਤੇ ਓਕੇ, ਬਾਏ ਬਾਏ ਮਿੱਤਰੋ।
ਤੇ ਅੱਜ ਦੇ ਬਲੌਗ ਦੀ ਸਮਾਪਤੀ ਹੁੰਦੀ ਆ ਉਰੀ। ਚੰਗਾ।